ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ? ਇੱਕ ਛੋਟਾ ਜਿਹਾ ਬੱਚਾ ਪੰਜ ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਇਹਦਾ? ਰਵੀਰ ਆ ਜਾ ਓਏ।
ਉਹ ਅਸੀਂ ਨਹੀਂ ਚਾਹੁੰਦੇ ਕਿ ਇੱਦਾਂ ਦੀ ਕੋਈ ਘਟਨਾ ਮੁੜ ਕੇ ਦੁਬਾਰਾ ਸਾਡੇ ਹੁਸ਼ਿਆਰਪੁਰ ਜਾਂ ਸਾਡੇ ਪੰਜਾਬ ਦੇ ਵਿੱਚ, ਮੈਂ ਤਾਂ ਇਹ ਗੱਲ ਕਹੂੰਗਾ ਕਿ ਹੋਵੇ।
ਪ੍ਰਵਾਸੀ ਮਜ਼ਦੂਰਾਂ ਦੀ ਵੋਟ ਅਤੇ ਆਧਾਰ ਕਾਰਡ ਪਿੰਡ ਵਿੱਚ ਨਹੀਂ।
ਤਾਂ ਜੀ ਹਾਂ, ਇਹ ਇੱਕ ਤਸਵੀਰ, ਇਸ ਮਾਸੂਮ ਦੀ ਤਸਵੀਰ ਅੱਜ ਲਗਭਗ ਹਰ ਸ਼ਖਸ ਦੇ ਜ਼ਿਹਨ ਦੇ ਵਿੱਚ ਹੈ, ਦਿਲ ਦੇ ਵਿੱਚ ਹੈ ਤੇ ਹੈ ਗੁੱਸਾ ਪ੍ਰਵਾਸੀਆਂ ਦੇ ਪ੍ਰਤੀ ਜੋ ਲਗਾਤਾਰ ਵਧਦਾ ਜਾ ਰਿਹਾ ਹੈ। ਲਗਾਤਾਰ ਪਿੰਡਾਂ ਦੇ ਪਿੰਡ ਅੱਗੇ ਆ ਰਹੇ ਨੇ, ਰੋਸ ਮੁਜ਼ਾਹਰੇ ਹੋ ਰਹੇ ਨੇ, ਪੰਚਾਇਤਾਂ ਦੇ ਵੱਲੋਂ ਸਖਤ ਫੈਸਲੇ ਲਏ ਜਾ ਰਹੇ ਨੇ, ਮਤੇ ਪਾਏ ਜਾ ਰਹੇ ਨੇ। ਉਸ ਦੀ ਵੀ ਗੱਲ ਕਰਾਂਗੇ, ਪਰ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਇਸ ਮਾਸੂਮ ਦੇ ਨਾਲ ਹੁਸ਼ਿਆਰਪੁਰ 'ਚ ਆਖਿਰ ਅਜਿਹਾ ਕੀ ਹੋਇਆ ਸੀ ਜਿਸ ਤੋਂ ਬਾਅਦ ਸੂਬੇ ਭਰ ਦੇ ਵਿੱਚ ਰੋਸ ਦੀ ਲਹਿਰ ਫੈਲ ਗਈ। ਰਿਪੋਰਟ ਵੇਖੋ। ਇਹ ਮਾਸੂਮ ਜੋ ਮਿਸਿੰਗ ਸੀ, ਲਾਪਤਾ ਸੀ, ਉਸ ਦੇ ਮਰਡਰ ਨੇ ਪੂਰੇ ਪੰਜਾਬ ਨੂੰ ਹੀ ਝੰਜੋੜ ਕੇ ਰੱਖ ਦਿੱਤਾ, ਹਿਲਾ ਕੇ ਰੱਖ ਦਿੱਤਾ ਤੇ ਲੋਕਾਂ ਨੂੰ ਗੁੱਸੇ ਦੇ ਨਾਲ ਭਰ ਦਿੱਤਾ। ਦਰਅਸਲ ਇਸ ਮਾਸੂਮ ਦਾ ਬੜੀ ਹੀ ਬੇਰਹਿਮੀ ਦੇ ਨਾਲ ਮਰਡਰ ਕੀਤਾ ਗਿਆ ਸੀ। ਹੁਸ਼ਿਆਰਪੁਰ ਦੇ ਨਿਊ ਦੀਪਨਗਰ ਇਲਾਕੇ ਤੋਂ ਇਸ ਬੱਚੇ ਨੂੰ ਨੌਂ ਸਤੰਬਰ ਨੂੰ ਬਾਅਦ ਦੁਪਹਿਰ ਅਗਵਾ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਜਦੋਂ ਬੱਚਾ ਘਰ ਦੇ ਬਾਹਰ ਖੇਡ ਰਿਹਾ ਸੀ ਤਾਂ ਬੱਚੇ ਨੂੰ ਇੱਕ ਸ਼ਖਸ ਆਪਣੇ ਨਾਲ ਲੈ ਗਿਆ ਤੇ ਬੱਚੇ ਨੂੰ ਲੈ ਕੇ ਜਾਂਦਾ ਇਹੀ ਸ਼ਖਸ ਸੀਸੀਟੀਵੀ ਕੈਮਰਿਆਂ 'ਚ ਵੀ ਕੈਦ ਹੋਇਆ। ਪਰਿਵਾਰ ਨੇ ਬੱਚੇ ਦੀ ਭਾਲ ਕੀਤੀ ਤੇ ਫਿਰ ਪੁਲਿਸ ਤੱਕ ਪਹੁੰਚ ਕੀਤੀ। ਪੁਲਿਸ ਵੀ ਫੌਰਨ ਮਾਮਲੇ 'ਚ ਐਕਸ਼ਨ 'ਚ ਆਈ, ਐਕਟਿਵ ਹੋਈ ਤੇ ਇਸ ਸ਼ਖਸ ਦੀ ਭਾਲ ਸ਼ੁਰੂ ਕੀਤੀ ਗਈ ਤੇ ਜਦ ਪੁਲਿਸ ਇਸ ਤੱਕ ਪਹੁੰਚੀ, ਇਸ ਨੂੰ ਕਾਬੂ ਕੀਤਾ ਗਿਆ ਤਾਂ ਉਹ ਬੇਹੱਦ ਨਸ਼ੇ ਦੀ ਹਾਲਤ 'ਚ ਸੀ।
ਪੁਲਿਸ ਲਗਾਤਾਰ ਉਸ ਦੇ ਕੋਲੋਂ ਇਹ ਜਾਣਨਾ ਚਾਹ ਰਹੀ ਸੀ ਕਿ ਆਖਿਰ ਉਹ ਮਾਸੂਮ ਕਿੱਥੇ ਹੈ, ਉਸ ਦੇ ਨਾਲ ਇਸ ਨੇ ਕੀ ਕੀਤਾ ਹੈ, ਪਰ ਇਹ ਦਰਿੰਦਾ ਹੋਸ਼ 'ਚ ਨਹੀਂ ਸੀ। ਪੁਲਿਸ ਲਗਾਤਾਰ ਇਸ ਮਾਸੂਮ ਦੀ ਭਾਲ ਕਰ ਰਹੀ ਸੀ ਤੇ ਫਿਰ ਬੁੱਧਵਾਰ ਦੁਪਹਿਰ ਨੂੰ ਪੁਲਿਸ ਨੂੰ ਇਸ ਮਾਸੂਮ ਦੀ ਲਾਸ਼ ਇੱਕ ਸ਼ਮਸ਼ਾਨ ਘਾਟ 'ਚੋਂ ਬਰਾਮਦ ਹੋਈ।
ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ। ਉਹ ਬੜਾ ਹੀ ਹੈਵੀਲੀ ਇੰਟੌਕਸੀਕੇਟਡ, ਬੜਾ ਹੀ ਦਾਰੂ ਪੀਤੀ ਸੀਗੀ ਉਹਨੇ। ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ, ਅਸੀਂ ਕੰਮ ਕਰਦੇ ਰਹੇ। ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀਗੀ, because ਇਤਨਾ ਸੈਂਸਿਟਿਵ ਬੱਚੇ ਦਾ ਕੰਮ ਹੋ ਜਾਂਦਾ ਹੈ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ। ਤੇ ਸਵੇਰੇ ਸਾਨੂੰ ਕੁਝ ਹੋਰ ਲੀਡਸ ਮਿਲੀ, ਫਿਰ ਟੈਕਨੀਕਲੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਜਿੱਥੇ ਸ਼ਮਸ਼ਾਨ ਘਾਟ ਹੈਗਾ ਸਬਜ਼ੀ ਮੰਡੀ ਦੇ ਬੈਕ ਸਾਈਡ ਤੇ। ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚੂਨੇਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ। ਤੇ ਜਿਹੜਾ ਉਹ ਬੰਦਾ ਹੈ ਉਹ ਅਸੀਂ ਕਸਟਡੀ 'ਚ ਲੈ ਲਿਆ ਹੈਗਾ। ਉਹਨਾਂ ਦੇ ਪੇਰੈਂਟਸ ਨੂੰ ਅਸੀਂ ਮਿਲ ਲਏ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ ਉਹ ਕੀਤੀ ਜਾਊਗੀ।
ਜੋ ਹੋਇਆ ਉਸ ਨੂੰ ਵੇਖ ਮਜ਼ਬੂਤ ਦਿਲ ਦੇ ਮੰਨੇ ਜਾਂਦੇ ਪੁਲਿਸ ਮੁਲਾਜ਼ਮਾਂ ਦੀਆਂ ਵੀ ਅੱਖਾਂ ਭਰ ਆਈਆਂ। ਪੁਲਿਸ ਦਾ ਵੀ ਬਸ ਇਹੋ ਆਖਣਾ ਸੀ ਕਿ ਇਸ ਦਰਿੰਦੇ ਦੇ ਖਿਲਾਫ ਸਾਰੇ ਸਬੂਤ ਇਕੱਠਾ ਕਰ ਇਸ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇਗੀ। ਇਸ ਘਟਨਾ ਨੇ ਲੋਕਾਂ ਨੂੰ ਅੰਦਰ ਤੱਕ ਝੰਜੋੜ ਦਿੱਤਾ ਤੇ ਲੋਕਾਂ ਦਾ ਰੋਹ ਉਦੋਂ ਹੋਰ ਜ਼ਿਆਦਾ ਵੱਧ ਗਿਆ ਜਦੋਂ ਇਹ ਗੱਲਾਂ ਹੋਣ ਲੱਗੀਆਂ ਕਿ ਇਸ ਹੈਵਾਨ ਦੇ ਵੱਲੋਂ ਬੱਚੇ ਦੇ ਨਾਲ ਦਰਿੰਦਗੀ ਵੀ ਕੀਤੀ ਗਈ ਹੋ ਸਕਦੀ ਹੈ, ਜਿਸ ਦਾ ਸ਼ੱਕ ਡਾਕਟਰਾਂ ਵੱਲੋਂ ਵੀ ਪ੍ਰਗਟਾਇਆ ਗਿਆ।
ਤਿੰਨ ਡਾਕਟਰਾਂ ਨੇ ਸਾਡਾ ਪੋਸਟਮਾਰਟਮ ਐਗਜ਼ਾਮੀਨੇਸ਼ਨ ਕੀਤਾ ਤੇ ਇਹਦੇ ਦੌਰਾਨ ਸਾਨੂੰ ਮਲਟੀਪਲ ਇੰਜਰੀਜ਼ ਮਿਲੀਆਂ ਬੱਚੇ ਦੇ ਸਰੀਰ ਤੇ।
ਜਿਹੜੀ ਇੱਕ ਹੈਵਾਨੀਅਤ ਤੇ ਸਾਹਮਣੇ ਆਈ ਹੈ, ਇਹਦੇ ਵਿੱਚ ਫਿਲਹਾਲ ਤੱਥਾਂ ਦੇ ਹਿਸਾਬ ਨਾਲ ਕੀ ਪਤਾ ਲੱਗਾ ਵੀ ਕੋਈ ਗਲਤ ਕੰਮ ਕੀਤਾ ਗਿਆ ਸੀ ਇਸ ਬੱਚੇ?
ਤੱਥਾਂ ਦੇ ਹਿਸਾਬ ਨਾਲ ਜਿਹੜੀ ਪੋਸੀਬਿਲਿਟੀ ਬਹੁਤ ਜ਼ਿਆਦਾ ਹੈ ਜਿਹੜੀ ਗਲਤ ਕੰਮ ਹੋਇਆ ਬੱਚੇ ਦਾ, ਤੇ ਬਾਕੀ ਜਿਹੜੇ ਫਿਲਹਾਲ ਜਿਹੜੇ ਸੈਂਪਲ ਆ, ਸਾਰਾ ਫਾਈਨਲ ਉਹਦੇ ਤੋਂ ਪਤਾ ਲੱਗੂਗਾ। ਬਾਕੀ ਸੱਟਾਂ ਵੀ ਬਹੁਤ ਜ਼ਿਆਦਾ ਨੇ ਬੱਚੇ ਦੇ ਤੇ ਬਹੁਤ ਕਰੂਰਤਾ ਨਾਲ ਮਰਡਰ ਕੀਤਾ ਗਿਆ।
ਜਦ ਬੱਚੇ ਦੀ ਮ੍ਰਿਤਕ ਦੇਹ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਸੀ ਤਾਂ ਵੱਡੀ ਗਿਣਤੀ 'ਚ ਲੋਕ ਅਤੇ ਸਮਾਜ ਸੇਵੀ ਜਥੇਬੰਦੀਆਂ, ਨਿਹੰਗ ਸਿੰਘ ਵੀ ਹਸਪਤਾਲ 'ਚ ਪਹੁੰਚੇ। ਅੱਖਾਂ 'ਚ ਨਮੀ ਤੇ ਗੁੱਸਾ ਦੋਵੇਂ ਹੀ ਸੀ। ਇਹ ਲੋਕ ਬਾਰ-ਬਾਰ ਬਸ ਇਹੋ ਆਖ ਰਹੇ ਸਨ ਕਿ ਇਸ ਦਰਿੰਦੇ ਨੂੰ ਉਹਨਾਂ ਦੇ ਹਵਾਲੇ ਕੀਤਾ ਜਾਏ, ਉਹਨਾਂ ਦੇ ਸਾਹਮਣੇ ਲਿਆਇਆ ਜਾਏ, ਇਨਸਾਫ ਉਹ ਆਪ ਕਰ ਦੇਣਗੇ। ਹੁਸ਼ਿਆਰਪੁਰ ਦੇ ਸਿਵਲ ਹਸਪਤਾਲ 'ਚ ਹਾਲਾਤ ਤਣਾਅਪੂਰਨ ਬਣ ਗਏ। ਲੋਕਾਂ ਨੇ ਉਸ ਐਂਬੂਲੈਂਸ ਨੂੰ ਵੀ ਘੇਰ ਲਿਆ ਜਿਸ 'ਚ ਬੱਚੇ ਦੀ ਮ੍ਰਿਤਕ ਦੇਹ ਸੀ। ਮੰਗ ਉਹੀ ਸੀ ਕਿ ਮੁਲਜ਼ਮ ਸਾਡੇ ਸਾਹਮਣੇ ਲਿਆ ਦਿਓ, ਇਨਸਾਫ ਅਸੀਂ ਕਰਨਾ ਹੈ। ਬੱਚੇ ਦਾ ਸੰਸਕਾਰ ਉਸ ਦੇ ਜੱਦੀ ਪਿੰਡ 'ਚ ਨਮ ਅੱਖਾਂ ਦੇ ਨਾਲ ਕੀਤਾ ਗਿਆ। ਇੱਥੇ ਵੀ ਵੱਡੀ ਗਿਣਤੀ 'ਚ ਲੋਕ ਪਰਿਵਾਰ ਦਾ ਦਰਦ ਵੰਡਾਉਣ ਦੇ ਲਈ ਪਹੁੰਚੇ।
ਬੱਚੇ ਦਾ ਸੰਸਕਾਰ ਕੀਤਾ ਤਾਂ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ, ਤਾਂ ਮੂੰਹ ਦਾ ਖੂਨ ਨਾਲ ਭਰਿਆ ਪਿਆ ਸੀ ਉਹਦਾ। ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ, ਮੈਨੂੰ ਉਹਨੂੰ ਦੇਖ ਕੇ ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ। ਇੱਕ ਛੋਟਾ ਜਿਹਾ ਬੱਚਾ ਪੰਜ ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਇਹਦਾ? ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਛੱਡ ਦਿੰਦਾ। ਸਾਰਾ ਖੂਨੋ ਖੂਨ ਦਿੱਤਾ ਪਿਆ ਉਹਨੇ। ਮੈਂ ਇਹ ਚਾਹੁੰਦਾ ਵੀ ਉਹਨੂੰ ਛੇਤੀ ਤੋਂ ਛੇਤੀ ਉਹਨੂੰ ਫਾਂਸੀ ਤੇ ਚੜਾਇਆ ਜਾਵੇ, ਚੜਾਇਆ ਵੀ ਜਾਵੇ, ਸਾਹਮਣੇ ਚੜਾਇਆ ਜਾਵੇ, ਚਾਰ ਦੀਵਾਰੀ ਦੇ ਅੰਦਰ ਨਾ ਚੜਾਇਆ ਜਾਵੇ, ਤਾਂ ਕਿ ਕੱਲ੍ਹ ਨੂੰ ਇਹਨੇ ਕਿਸੇ ਹੋਰ ਨਾਲ ਨਾ ਇਹ ਕੰਮ ਹੋਵੇ।
ਲੋਕਾਂ ਦਾ ਇਹ ਗੁੱਸਾ ਆਉਣ ਵਾਲੇ ਦਿਨਾਂ 'ਚ ਹੋਰ ਜ਼ਿਆਦਾ ਵੱਧ ਗਿਆ ਤੇ ਰੋਸ ਦੀ ਲਹਿਰ ਪੂਰੇ ਪੰਜਾਬ 'ਚ ਫੈਲ ਗਈ। ਮੁਜ਼ਾਹਰੇ ਹੋਣ ਲੱਗੇ, ਮਤੇ ਪੈਣ ਲੱਗੇ ਤੇ ਪੰਜ ਸਾਲਾਂ ਇਸ ਮਾਸੂਮ ਦੀ ਦਰਦਨਾਕ ਮੌਤ ਦਾ ਮੁੱਦਾ ਹੋਰ ਜ਼ਿਆਦਾ ਭਖ ਗਿਆ। ਤਾਂ ਜੀ ਹਾਂ, ਹੁਸ਼ਿਆਰਪੁਰ 'ਚ ਇਸ ਮਾਸੂਮ ਦੇ ਨਾਲ ਜੋ ਹੋਇਆ, ਉਸ ਤੋਂ ਬਾਅਦ ਸੂਬੇ ਭਰ ਦੇ ਵਿੱਚ ਲੋਕਾਂ 'ਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਪਿੰਡਾਂ ਦੇ ਪਿੰਡ ਮਤੇ ਪਾ ਰਹੇ ਨੇ, ਇਹ ਮੰਗ ਕੀਤੀ ਜਾ ਰਹੀ ਹੈ ਕਿ ਪ੍ਰਵਾਸੀਆਂ ਦੇ ਖਿਲਾਫ ਸਖਤੀ ਕੀਤੀ ਜਾਏ। ਜਥੇਬੰਦੀਆਂ ਸੜਕਾਂ ਤੇ ਉਤਰੀਆਂ ਹੋਈਆਂ ਨੇ, ਲਗਾਤਾਰ ਰੋਸ ਮੁਜ਼ਾਹਰੇ ਵੀ ਕੀਤੇ ਜਾ ਰਹੇ ਨੇ। ਸਭ ਦੇ ਵਿਚਾਲੇ ਪੀੜਤ ਪਰਿਵਾਰ ਵੀ ਮੀਡੀਆ ਦੇ ਸਾਹਮਣੇ ਆਇਆ ਹੈ, ਉਹਨਾਂ ਨੇ ਵੀ ਸਰਕਾਰ ਅੱਗੇ ਕੁਝ ਮੰਗਾਂ ਰੱਖੀਆਂ ਨੇ।
ਪ੍ਰਵਾਸੀ ਮਜ਼ਦੂਰਾਂ ਦੀ ਵੋਟ ਅਤੇ ਆਧਾਰ ਕਾਰਡ ਪਿੰਡ ਵਿੱਚ ਨਹੀਂ ਬਣਾਇਆ ਜਾਵੇਗਾ।
ਪਿੰਡ ਕੱਟੂ ਦਾ ਕੋਈ ਵੀ ਜ਼ਿਮੀਂਦਾਰ ਜਾਂ ਐਸਸੀ ਭਾਈਚਾਰਾ ਕਿਸੇ ਵੀ ਪ੍ਰਵਾਸੀ ਵਿਅਕਤੀ ਭਈਏ ਨੂੰ ਆਪਣੀ ਜ਼ਮੀਨ ਜਾਇਦਾਦ ਨਹੀਂ ਵੇਚੇਗਾ।
ਹੁਸ਼ਿਆਰਪੁਰ 'ਚ ਮਾਸੂਮ ਦੀ ਸਨਸਨੀਖੇਜ਼ ਮੌਤ ਤੋਂ ਬਾਅਦ ਅਜਿਹੀਆਂ ਤਸਵੀਰਾਂ ਸੂਬੇ ਦੇ ਵੱਖੋ-ਵੱਖ ਇਲਾਕਿਆਂ 'ਚੋਂ ਨਜ਼ਰ ਆਉਣ ਲੱਗੀਆਂ। ਪਿੰਡ-ਪਿੰਡ ਪੰਚਾਇਤਾਂ ਮਤੇ ਪਾ ਰਹੀਆਂ ਸਨ, ਜਥੇਬੰਦੀਆਂ ਸੜਕਾਂ ਤੇ ਮੁਜ਼ਾਹਰੇ ਕਰ ਰਹੀਆਂ ਸਨ। ਮੰਗਾਂ ਕਈ ਸੀ, ਨਾਅਰੇ ਵੱਖੋ ਵੱਖਰੇ ਸਨ, ਪਰ ਦੋ ਮੰਗਾਂ ਮੁੱਖ ਸਨ। ਇੱਕ ਕਿ ਇਸ ਮਾਸੂਮ ਨੂੰ ਇਨਸਾਫ ਦਿਵਾਇਆ ਜਾਵੇ, ਦਰਿੰਦੇ ਨੂੰ ਜਿੰਨੀ ਹੋ ਸਕੇ ਓਨੀ ਸਖਤ ਸਜ਼ਾ ਦਿੱਤੀ ਜਾਵੇ ਤੇ ਦੂਜੀ ਪ੍ਰਵਾਸੀਆਂ ਦੇ ਖਿਲਾਫ ਸਖਤੀ ਹੋਵੇ, ਐਕਸ਼ਨ ਹੋਵੇ। ਜੇਕਰ ਇਕੱਲੇ ਹੁਸ਼ਿਆਰਪੁਰ ਦੀ ਗੱਲ ਕਰੀਏ, ਜਿੱਥੇ ਇਹ ਸਨਸਨੀਖੇਜ਼ ਘਟਨਾ ਹੋਈ, ਤਾਂ ਹੁਸ਼ਿਆਰਪੁਰ ਦੇ ਹੀ ਇਕੱਲੇ ਸਤਾਈ ਦੇ ਕਰੀਬ ਪਿੰਡਾਂ ਦੇ ਵੱਲੋਂ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਗਏ ਕਿ ਨਾ ਤਾਂ ਕਿਸੇ ਪ੍ਰਵਾਸੀ ਦੀ ਪਿੰਡ ਦੇ ਲੋਕ ਤਸਦੀਕ ਕਰਨਗੇ, ਨਾ ਉਹਨਾਂ ਦੇ ਕੋਈ ਦਸਤਾਵੇਜ਼ ਪੰਜਾਬ ਦੇ ਬਣਨ ਦਿੱਤੇ ਜਾਣਗੇ ਤੇ ਹੋਰ ਵੀ ਬਹੁਤ ਕੁਝ। ਉਧਰ ਇਸੇ ਲੜੀ ਤਹਿਤ ਹਲਕਾ ਚੱਬੇਵਾਲ 'ਚ ਵੀ ਪ੍ਰਵਾਸੀਆਂ ਖਿਲਾਫ ਮਤੇ ਪਾਏ ਗਏ, ਪ੍ਰਦਰਸ਼ਨ ਹੋਇਆ। ਬੁੱਧਵਾਰ ਨੂੰ ਬੱਚੇ ਦੇ ਮਾਪੇ ਵੀ ਹੁਸ਼ਿਆਰਪੁਰ 'ਚ ਵੱਖੋ-ਵੱਖ ਜਥੇਬੰਦੀਆਂ ਦੇ ਨਾਲ ਮੁੜ ਮੀਡੀਆ ਦੇ ਸਾਹਮਣੇ ਆਏ। ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਮਾਸੂਮ ਦੇ ਲਈ ਇਨਸਾਫ ਮੰਗਿਆ ਗਿਆ ਤੇ ਸਰਕਾਰ ਨੂੰ ਤਾੜਨਾ ਕਰਦਿਆਂ ਕੁਝ ਮੰਗਾਂ ਵੀ ਸਰਕਾਰ ਸਾਹਮਣੇ ਰੱਖੀਆਂ ਗਈਆਂ। ਇੱਥੇ ਵੀ ਲੋਕਾਂ 'ਚ ਪ੍ਰਵਾਸੀਆਂ ਪ੍ਰਤੀ ਰੋਸ ਸਾਫ਼ ਵੇਖਣ ਨੂੰ ਮਿਲ ਰਿਹਾ ਸੀ।
ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਉਹ ਜਿਹੜਾ ਦਰਿੰਦਾ ਆ, ਉਹਨੂੰ ਛੇਤੀ ਤੋਂ ਛੇਤੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਹੜੇ ਬਾਹਰੋਂ ਇੱਦਾਂ ਆਉਂਦੇ ਆ, ਪਰ ਪ੍ਰਵਾਸੀ ਆਉਂਦੇ ਆ, ਉਹਨਾਂ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ। ਉਹਨਾਂ ਦੀ ਉਹ ਜਿਹੜੀ ਪੀ ਸੀ ਸੀ ਹੁੰਦੀ ਆ, ਉਹ ਕਰਵਾ ਕੇ ਫਿਰ ਪੰਜਾਬ 'ਚ ਉਹਨਾਂ ਨੂੰ ਐਂਟਰ ਕਰਨਾ ਕਰਨ ਦੇਣਾ ਚਾਹੀਦਾ। ਜੇ ਸ਼ਾਇਦ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਮੇਰਾ ਬੱਚਾ ਮੇਰੇ ਸਾ ਕੋਲ ਹੁੰਦਾ।
ਤੇ ਅਸੀਂ ਜਿਹੜੀ ਆ ਪੰਜਾਬ ਗੌਰਮੈਂਟ ਤੋਂ ਡਿਮਾਂਡ ਕਰਦੇ ਆ ਵੀ ਪੰਜਾਬ ਗੌਰਮੈਂਟ ਪ੍ਰਵਾਸੀਆਂ ਦੇ ਸੰਬੰਧ ਦੇ ਵਿੱਚ ਇੱਕ ਸਖਤ ਕਾਨੂੰਨ ਲੈ ਕੇ ਆਵੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਕੋਈ ਵੀ ਜਿਹੜਾ ਪ੍ਰਵਾਸੀ ਪੰਜਾਬ ਦੇ ਵਿੱਚ ਐਂਟਰ ਕਰਦਾ, ਉਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਆ ਉਹ ਚੈੱਕ ਹੋਣਾ ਚਾਹੀਦਾ। ਤੇ ਅਸੀਂ ਇਹ ਡਿਮਾਂਡ ਕਰਦੇ ਆ ਵੀ ਉਹਨਾਂ ਦੇ ਉੱਤੇ ਜਿਹੜੀਆਂ ਜ਼ਮੀਨਾਂ ਖਰੀਦਣ ਤੇ ਪਾਬੰਦੀ ਲੱਗਣੀ ਚਾਹੀਦੀ ਆ, ਨੌਕਰੀਆਂ ਦੇ ਵਿੱਚ ਪਰਸੈਂਟੇਜ ਤੈਅ ਹੋਣੀ ਚਾਹੀਦੀ ਆ, ਜਿਹੜੀਆਂ ਰੇਹੜੀਆਂ ਆ ਉਹ ਲਾਇਸੈਂਸ ਸ਼ੁਦਾ ਹੋਣੀਆਂ ਚਾਹੀਦੀਆਂ। ਇਹ ਨਹੀਂ ਹੈਗਾ ਵੀ ਰਾਤ ਨੂੰ ਕੋਈ ਆਇਆ ਇੱਥੇ ਤੇ ਸਵੇਰ ਨੂੰ ਇੱਥੋਂ ਪੰਜ ਹਜ਼ਾਰ ਦੀ ਰੇਹੜੀ ਖਰੀਦੀ ਤੇ ਚਾਰ ਚੀਜ਼ਾਂ ਉੱਤੇ ਰੱਖੀਆਂ ਤਾਂ ਉਹ ਵੇਚਣ ਲੱਗ ਗਿਆ।
ਇਸੇ ਤਰ੍ਹਾਂ ਦਾ ਰੋਸ ਫਿਲੌਰ ਦੇ ਬੜਾ ਪਿੰਡ ਦੇ ਲੋਕਾਂ 'ਚ ਵੀ ਸੀ, ਜਿਨ੍ਹਾਂ ਵੱਲੋਂ ਇੱਕ ਰੋਸ ਮਾਰਚ ਕੱਢ ਕੇ ਮਾਸੂਮ ਦੇ ਲਈ ਇਨਸਾਫ ਦੀ ਮੰਗ ਕੀਤੀ ਗਈ। ਨਾਲ ਹੀ ਪ੍ਰਵਾਸੀਆਂ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ, ਮਤੇ ਪਾਏ ਗਏ।
ਵੀ ਜਿੰਨੇ ਵੀ ਪ੍ਰਵਾਸੀ ਆ, ਉਹਨਾਂ ਨੂੰ ਆਪਣੇ ਪੁਰਾਣੇ ਤੇ ਨਵੇਂ ਵੋਟਰ ਕਾਰਡ ਤੇ ਆਧਾਰ ਕਾਰਡ ਤੇ ਫੈਮਿਲੀ ਫੋਟੋ ਤੇ ਮੋਬਾਈਲ ਨੰਬਰ ਜਿਹੜਾ ਆ ਪੰਚਾਇਤ ਦੇ ਕੋਲ ਜਮ੍ਹਾਂ ਕਰਾਉਣੇ ਪੈਣਗੇ। ਜਿਹੜਾ ਪ੍ਰਵਾਸੀ ਕਿਸੇ ਦੇ ਦੁਕਾਨ ਤੇ ਨੌਕਰੀ ਕਰਦਾ, ਚਾਹੇ ਦੁਕਾਨ ਹੋਵੇ, ਚਾਹੇ ਦੇ ਖੂਹ 'ਤੇ ਹੋਵੇ, ਚਾਹੇ ਭੱਠੇ ਤੇ ਹੋਵੇ, ਸੈਲਰ ਤੇ ਹੋਵੇ, ਉਹਦੀ ਜਿਹੜੀ ਹਾਂ ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹਦੇ ਮਾਲਕ ਨੂੰ ਲੈਣੀ ਪਊਗੀ ਤੇ ਉਹਦੇ ਮਾਲਕ ਦਾ ਜਿਹੜਾ ਆਧਾਰ ਕਾਰਡ ਆ ਉਹ ਨਾਲ ਲੱਗੂਗਾ। ਇਹ ਫਾਰਮ ਭਰ ਕੇ ਤੇ ਨਾਲ ਆਪਣੇ ਆਧਾਰ ਕਾਰਡ ਦੀਆਂ, ਵੋਟਰ ਕਾਰਡ ਦੀਆਂ ਫੋਟੋਆਂ ਲਾ ਕੇ ਤੁਹਾਨੂੰ ਉਹ ਜਿਹੜੇ ਪੰਚਾਇਤ ਕੋਲ ਜਮ੍ਹਾਂ ਕਰਾਉਣੇ ਪੈਣਗੇ। ਇਹਨਾਂ ਦਾ ਅਸੀਂ ਤੁਹਾਨੂੰ ਟਾਈਮ ਦੇਵਾਂਗੇ ਜੀ, ਪੰਦਰਾਂ ਦਿਨ ਦੇ ਵਿੱਚ ਵਿੱਚ ਆਪਣੇ ਸਾਰੇ ਜਿਹੜੇ ਪੇਪਰ ਆ ਉਹ ਇਕੱਠੇ ਕਰ ਲਏ ਜਾਣਗੇ ਤੇ ਗੁਰਦੁਆਰੇ ਦੇ ਵਿੱਚ ਅਨਾਊਂਸਮੈਂਟਾਂ ਕਰਾ ਕੇ ਤਰੀਕ ਦੱਸ ਦਿੱਤੀ ਜਾਊਗੀ।
ਬਠਿੰਡਾ ਵਾਲਿਆਂ 'ਚ ਵੀ ਹੁਸ਼ਿਆਰਪੁਰ 'ਚ ਹੋਈ ਇਸ ਘਟਨਾ ਤੋਂ ਬਾਅਦ ਭਾਰੀ ਰੋਸ ਸੀ। ਪਿੰਡ ਗਹਿਰੀ ਦੀ ਪੰਚਾਇਤ ਦੇ ਵੱਲੋਂ ਗੁਰੂ ਘਰ 'ਚ ਬਾਕਾਇਦਾ ਅਨਾਉਂਸਮੈਂਟ ਕਰਵਾ ਕੇ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਸ ਕੀਤੇ ਗਏ ਕਿ ਕਿਸੇ ਵੀ ਪ੍ਰਵਾਸੀ ਦਾ ਆਧਾਰ ਕਾਰਡ ਜਾਂ ਕੋਈ ਹੋਰ ਦਸਤਾਵੇਜ਼ ਨਹੀਂ ਬਣਾਇਆ ਜਾਵੇਗਾ। ਜੇਕਰ ਕੋਈ ਕਿਸਾਨ ਪਿੰਡ 'ਚ ਕਿਸੇ ਪ੍ਰਵਾਸੀ ਨੂੰ ਕੰਮ ਲਈ ਲੈ ਕੇ ਆਉਂਦਾ ਹੈ ਤਾਂ ਉਸ ਨੂੰ ਪਿੰਡ 'ਚ ਰਹਿਣ ਦੀ ਇਜਾਜ਼ਤ ਨਹੀਂ ਹੋਵੇਗੀ। ਪ੍ਰਵਾਸੀ ਦੇ ਲਈ ਜ਼ਿੰਮੇਵਾਰ ਉਸ ਨੂੰ ਲੈ ਕੇ ਆਉਣ ਵਾਲਾ ਕਿਸਾਨ ਹੋਵੇਗਾ ਤੇ ਬਾਕਾਇਦਾ ਪ੍ਰਵਾਸੀਆਂ ਦੀ ਪੁਲਿਸ ਵੈਰੀਫਿਕੇਸ਼ਨ ਕਰਵਾਈ ਜਾਵੇਗੀ।
ਮਤਾ ਜੀ ਪ੍ਰਵਾਸੀ ਮਜ਼ਦੂਰਾਂ ਵਾਸਤੇ ਪਾਇਆ ਗਿਆ ਕਿ ਅਸੀਂ ਜੋ ਵੀ ਪ੍ਰਵਾਸੀ ਮਜ਼ਦੂਰ ਆ, ਕੰਮ ਕਰਨ ਖਾਤਰ ਆਉਂਦੇ ਆ, ਉਹ ਆ ਸਕਦੇ ਆ, ਕੰਮ ਕਰਕੇ ਆਪਦਾ ਵਾਪਸ ਜਾਣ। ਉਹਨਾਂ ਨੂੰ ਪੱਕੇ ਤੌਰ 'ਤੇ ਪਿੰਡ ਵਿੱਚ ਰਹਿਣ ਦਿੱਤਾ ਨਹੀਂ ਜਾਊਗਾ। ਨਾ ਕੋਈ ਉਹਨਾਂ ਨੂੰ ਮਕਾਨ ਲੈ ਕੇ ਨਾ ਦਿੱਤਾ ਜਾਊ, ਨਾ ਹੀ ਕੋਈ ਉਹਨਾਂ ਦਾ ਕਾਰਡ ਵਗੈਰਾ ਜਾਂ ਕੋਈ ਆਧਾਰ ਕਾਰਡ, ਕੋਈ ਵੀ ਮਤਲਬ ਕਿ ਪ੍ਰੂਫ ਇੱਥੋਂ ਆਇਡੈਂਟੀਫਾਈ ਕਰਾਉਂਦੇ ਨੇ, ਅਸੀਂ ਨਹੀਂ ਕਰਾਂਗੇ ਕਿਤੇ ਵੀ। ਅਸੀਂ ਉਹਨਾਂ ਨੂੰ ਨਾ ਪਿੰਡ ਦੇ ਰਹਿਣ ਦੀ ਇਜਾਜ਼ਤ ਦੇਵਾਂਗੇ। ਜੇ ਕੋਈ ਲੈ ਕੇ ਆਉਂਦਾ ਆਪ ਜ਼ਿਮੀਂਦਾਰ, ਤਾਂ ਉਹਨੂੰ ਖੁਦ ਦਾ ਜ਼ਿੰਮੇਦਾਰ ਹੋਊਗਾ। ਉਹਦਾ ਆਧਾਰ ਕਾਰਡ, ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਉਹਨਾਂ ਉਹਦੀ ਜ਼ਿੰਮੇਵਾਰੀ ਹੈ। ਇਹਦੇ ਵਿੱਚ ਜਿਹੜਾ ਵੀ ਲੈ ਕੇ ਆਪਦੇ ਘਰੇ ਬਹਾਊਗਾ ਜਾਂ ਖੇਤ 'ਚ ਬਹਾਊਗਾ, ਤਾਂ ਖੁਦ ਉਹ ਜ਼ਿੰਮੇਦਾਰ ਹੈ। ਅਸੀਂ ਉਹਨਾਂ ਨੂੰ ਪ- ਅਸੀਂ ਸਾਡੇ ਨੂੰ ਕੋਈ ਇਜਾਜ਼ਤ ਨਹੀਂ ਹੈ ਪਿੰਡ ਦੇ ਵਿੱਚ।
ਬਰਨਾਲਾ ਦੇ ਪਿੰਡ ਕੱਟੂ ਦੀ ਪੰਚਾਇਤ ਨੇ ਵੀ ਪ੍ਰਵਾਸੀਆਂ ਦੇ ਖਿਲਾਫ ਮਤਾ ਪਾਸ ਕੀਤਾ। ਪਿੰਡ 'ਚ ਪ੍ਰਵਾਸੀਆਂ ਦੀ ਐਂਟਰੀ ਬੰਦ ਕਰ ਦਿੱਤੀ ਗਈ ਤੇ ਹੋਰ ਵੀ ਕਈ ਅਹਿਮ ਫੈਸਲੇ ਪਿੰਡ ਦੇ ਲੋਕਾਂ ਦੀ ਸਹਿਮਤੀ ਦੇ ਨਾਲ ਪੰਚਾਇਤ ਦੇ ਵੱਲੋਂ ਲਏ ਗਏ।
ਜਿਹੜੇ ਤੁਸੀਂ ਮਤਾ ਪਾਇਆ ਗਿਆ, ਇਹ ਮਤਾ 'ਚ ਕੀ ਸ਼ਰਤਾਂ ਰੱਖੀਆਂ ਗਈਆਂ ਤੇ ਕੀ ਖਾਸ ਜਿਹੜਾ ਪ੍ਰਵਾਸੀਆਂ ਵਾਸਤੇ ਰੱਖਿਆ ਗਿਆ?
ਮਤਾ ਨੰਬਰ ਚਾਰ, ਜਿਹੜੇ ਪ੍ਰਵਾਸੀ ਵਿਅਕਤੀ ਰਹਿੰਦੇ ਆ ਕੇ ਇੱਥੇ, ਅਸੀਂ ਉਹਨਾਂ ਦੇ ਆਧਾਰ ਕਾਰਡ ਚੈੱਕ, ਤਿੰਨ ਚਾਰ ਕੁ ਪਰਿਵਾਰ ਰਹਿ ਰਹੇ ਆ, ਅਸੀਂ ਉਹਨਾਂ ਦੇ ਆਧਾਰ ਕਾਰਡ ਚੈੱਕ ਕਰਦੇ ਹਾਂ। ਇੱਕ ਪਰਿਵਾਰ ਕੋਲੇ ਦੋ ਆਧਾਰ ਕਾਰਡ ਬਣੇ ਹੋਏ ਆ, ਇੱਕ ਪੰਜਾਬ ਦਾ, ਇੱਕ ਬਿਹਾਰ ਯੂਪੀ ਦਾ। ਉਹ ਵੀ ਅਸੀਂ ਵੈਰੀਫਿਕੇਸ਼ਨ ਕਰਵਾਵਾਂਗੇ ਵੀ ਇਹਦੇ ਦੋ ਆਧਾਰ ਕਾਰਡ ਕਿਵੇਂ ਬਣ ਗਏ। ਇੱਕ ਮਤਾ ਪਾਇਆ ਵੀ ਕੋਈ ਵੀ ਜ਼ਿਮੀਂਦਾਰ ਭਰਾ ਕੋਈ ਸੀਰੀ ਪਾਲੀ ਕੰਮ ਰੱਖਦਾ ਤਾਂ ਉਹ ਆਪਦੀ ਆਪ ਜ਼ਿੰਮੇਵਾਰੀ ਤੇ ਰੱਖੇਗਾ।
ਸਾਡੇ ਨਾਲ ਹੋਰ ਵੀ ਲੋਕ ਨੇ। ਅ, ਦਰਸ਼ਨ ਜੀ, ਜਿਹੜਾ ਜਿਵੇਂ ਇਹਨਾਂ ਦਾ ਫੈਸਲਾ ਪੂਰੀ ਪੰਚਾਇਤ ਦਾ, ਤੁਸੀਂ ਵੀ ਪੰਚਾਇਤ ਮੈਂਬਰ ਹੋ, ਤੇ ਕੀ ਕਿਸ ਤਰ੍ਹਾਂ ਦੇਖਦੇ ਹੋ ਕਿ ਫੈਸਲਾ ਸਹੀ ਹੈ, ਲੋਕਾਂ ਨੇ ਮੰਨਿਆ?
ਹਾਂ, ਪਿੰਡ ਦੀ ਸਾਰੀ ਪੰਚਾਇਤ, ਨਗਰ ਨਿਵਾਸੀ ਸਾਰੇ ਇਕੱਠ ਹੋ ਕੇ, ਸਹਿਮਤ ਹੋ ਕੇ, ਸਾਰੇ ਦਸਤਖਤ ਕਰਾ ਕੇ ਫੇਰ ਇਹ ਮਤਾ ਪਾਇਆ ਗਿਆ ਵੀ ਜਿਹੜੇ ਪ੍ਰਵਾਸੀ ਹੈ, ਇਹਨਾਂ ਦੇ ਹੁਣ ਅਸੀਂ ਆਧਾਰ ਕਾਰਡ ਜਾਂ ਵੋਟਰ ਕਾਰਡ ਅੱਗੇ ਨਹੀਂ ਬਣਾਉਂਦੇ, ਬੰਦ ਕਰ ਦਿੱਤੇ। ਪਹਿਲਾਂ ਬਣਾਉ ਬਣਾ ਬਣੇ ਹੋਏ ਆ ਕੁਛਾਂ ਦੇ, ਉਹਨਾਂ ਦੇ ਅਸੀਂ ਚੈੱਕ ਕਰਾਂਗੇ।
ਉਧਰ ਮੋਹਾਲੀ ਦੇ ਨੇੜਲੇ ਕੁਰਾਲੀ ਤੋਂ ਵੀ ਕੁਝ ਅਜਿਹੀਆਂ ਹੀ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਇੱਥੇ ਵੱਡੀ ਗਿਣਤੀ 'ਚ ਲੋਕ ਅਤੇ ਨਿਹੰਗ ਸਿੰਘ ਇਕੱਠੇ ਹੋਏ, ਜਿਨ੍ਹਾਂ ਇਲਾਕੇ 'ਚ ਵੱਧਦੀ ਜਾ ਰਹੀ ਪ੍ਰਵਾਸੀਆਂ ਦੀ ਗਿਣਤੀ ਨੂੰ ਲੈ ਕੇ ਰੋਸ ਜ਼ਾਹਿਰ ਕੀਤਾ ਤੇ ਪ੍ਰਵਾਸੀ ਭਜਾਓ ਪੰਜਾਬ ਬਚਾਓ ਦਾ ਨਾਅਰਾ ਦਿੱਤਾ।
ਇੱਕ ਬੇਨਤੀ ਆ ਸਾਰੇ ਆਪਣੇ ਪੰਜਾਬੀ ਵੀਰਾਂ ਨੂੰ ਕਿ ਬਈ ਕੋਈ ਬੰਦਾ ਪ੍ਰਵਾਸੀ ਦਾ ਸਾਥ ਨਾ ਦੇਵੇ। ਇੱਕ ਕੰਮ ਇੱਥੇ ਹੁਸ਼ਿਆਰਪੁਰ ਹੋਇਆ, ਤੁਸੀਂ ਵੇਖ ਹੀ ਲਿੱਤਾ, ਉਹ ਮੁੰਡਾ ਛੋਟਾ ਜਿਹਾ ਆਇਆ ਉਹਦੇ ਨਾਲ। ਇੱਕ ਹੁਣ ਇੱਕ ਦੋ ਹੋਰ ਕੰਮ ਹੋ ਗਿਆ ਜਲੰਧਰ ਤੇ ਇੱਕ ਹੋ ਗਿਆ ਕੁੰਬੜੇ। ਤੁਹਾਨੂੰ ਪਤਾ ਦੋ ਨੌਜਵਾਨ ਜਿਹੜੇ ਪੰਜਾਬੀ ਜਿਹੜੇ ਆਪਣੇ ਮਾਰਤੇ ਸੀ। ਤੇ ਆਪਾਂ ਇਹ ਚੀਜ਼ ਸਪੋਰਟ ਨਾ ਕਰੋ ਇਹਨਾਂ ਨੂੰ। ਜਿਹੜਾ ਬੰਦਾ ਕਿਸੇ ਬੰਦੇ ਦੀ ਸਪੋਰਟ ਕਰਦੇ ਵੇਖ ਗਿਆ ਤੇ ਅਸੀਂ ਫੇਰ ਨਹੀਂ ਡਾਂਗ।
ਸਮਰਾਲਾ 'ਚ ਵੀ ਪ੍ਰਵਾਸੀ ਭਜਾਓ ਪੰਜਾਬ ਬਚਾਓ ਦਾ ਨਾਅਰਾ ਦਿੰਦਿਆਂ ਸਿੱਖ ਜਥੇਬੰਦੀਆਂ ਦੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਪ੍ਰਵਾਸੀਆਂ ਦੇ ਖਿਲਾਫ ਪ੍ਰਸ਼ਾਸਨ ਨੂੰ ਮੰਗ ਪੱਤਰ ਸੌਂਪਿਆ ਗਿਆ।
ਅਸੀਂ ਮੰਗ ਪੱਤਰ ਦੇਣ ਆਏ ਹਾਂ, ਜੋ ਬੱਚੇ ਨਾਲ ਦੁਸ਼ਕਰਮ ਹੋਇਆ, ਮਾੜਾ ਕਰਮ ਹੋਇਆ, ਅਸੀਂ ਇਹਦੇ ਸੰਬੰਧ ਵਿੱਚ ਆਏ ਹਾਂ ਕਿ ਕੱਲ੍ਹ ਨੂੰ ਸਾਡੇ ਬੱਚਿਆਂ ਨਾਲ ਇੱਕ ਕਰਮ ਨਾ ਹੋ ਸਕੇ। ਇਸ ਕਰਕੇ ਇਹਨਾਂ ਦਾ ਆਧਾਰ ਕਾਰਡ ਨਾ ਬਣੇ, ਇਹਨਾਂ ਦੀ ਵੋਟ ਨਾ ਬਣੇ, ਇਹਨਾਂ ਦੇ ਜਿਹੜੇ ਪ੍ਰਵਾਸੀ ਨੇ ਉਹ ਨਾ ਹੋਵੇ, ਇਹਨਾਂ ਦੀ ਵੈਰੀਫਿਕੇਸ਼ਨ ਹੋਵੇ। ਜਿਹੜਾ ਬੰਦਾ ਇਹਨਾਂ ਨੂੰ ਰੱਖਦਾ ਉਹ ਆਪਣੀ ਜ਼ਿੰਮੇਵਾਰੀ ਤੇ ਰੱਖੇ। ਕੱਲ੍ਹ ਨੂੰ ਕੋਈ ਕਰਮ ਕਰਕੇ ਭੱਜਦਾ, ਕੋਈ ਕ੍ਰਾਈਮ ਕਰਕੇ ਭੱਜਦਾ ਤੇ ਉਸ ਬੰਦੇ ਤੇ ਪਰਚਾ ਦਰਜ ਹੋਵੇ। ਇਹ ਸਾਡੇ ਮੰਡ ਦੇ ਵਿੱਚ ਮੰਗਾਂ ਨੇ।
ਰੋਪੜ ਦੇ ਪਿੰਡ ਆਲੋਵਾਲ 'ਚ ਵੀ ਪੰਚਾਇਤ ਨੇ ਪ੍ਰਵਾਸੀਆਂ ਖਿਲਾਫ ਮਤਾ ਪਾਇਆ। ਸ਼ਰਤਾਂ ਇੱਥੇ ਵੀ ਉਹੀ ਸੀ ਜੋ ਸੂਬੇ ਭਰ ਦੀਆਂ ਕਈ ਪੰਚਾਇਤਾਂ ਤੇ ਜਥੇਬੰਦੀਆਂ ਕਰ ਰਹੀਆਂ ਸਨ। ਸਿਰਫ ਇਹੋ ਇਲਾਕੇ, ਇਹੋ ਸ਼ਹਿਰ ਨਹੀਂ ਜਿੱਥੋਂ ਅਜਿਹੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਨਹੀਂ ਆਈਆਂ, ਜਿੱਥੇ ਮਤੇ ਨਹੀਂ ਪਏ, ਮੁਜ਼ਾਹਰੇ ਨਹੀਂ ਹੋਏ, ਉੱਥੇ ਵੀ ਲੋਕਾਂ 'ਚ ਪ੍ਰਵਾਸੀਆਂ ਨੂੰ ਲੈ ਕੇ ਭਾਰੀ ਰੋਸ ਹੈ ਤੇ ਸੋਸ਼ਲ ਮੀਡੀਆ ਤੇ ਲਗਾਤਾਰ ਹੋ ਰਹੀਆਂ ਚਰਚਾਵਾਂ ਕਾਰਨ ਵੀ ਇਹ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਅੱਗੇ ਵਧਦੇ ਹਾਂ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇੱਕ ਇਹ ਰੋਸ ਦੀ ਲਹਿਰ ਪੈਦਾ ਹੋਈ ਹੈ, ਉਸਨੇ ਕਿਤੇ ਨਾ ਕਿਤੇ ਕਾਰੋਬਾਰੀਆਂ ਦੀ, ਸਨਅਤਕਾਰਾਂ ਦੀਆਂ ਚਿੰਤਾਵਾਂ ਵਧਾ ਦਿੱਤੀਆਂ ਨੇ। ਵੱਡੇ ਪੱਧਰ ਤੇ ਅੱਜ ਦੀ ਤਰੀਕ ਦੇ ਵਿੱਚ ਭਾਵੇਂ ਕਿਸਾਨ ਹੋਣ, ਭਾਵੇਂ ਸਨਅਤਕਾਰ ਹੋਣ, ਭਾਵੇਂ ਕਾਰੋਬਾਰੀ ਹੋਣ ਜਾਂ ਆਮ ਲੋਕ ਹੀ ਕਿਉਂ ਨਾ ਹੋਣ, ਉਹ ਕਿਤੇ ਨਾ ਕਿਤੇ ਅਜਿਹੇ ਪ੍ਰਵਾਸੀਆਂ ਤੇ ਨਿਰਭਰ ਕਰਦੇ ਨੇ। ਤੁਸੀਂ ਆਪ ਸੋਚ ਕੇ ਵੇਖੋ, ਜੇਕਰ ਗਲੀਆਂ ਦੇ ਵਿੱਚ ਸਬਜ਼ੀ ਵੇਚਣ ਵਾਲੇ ਹੋਣ ਜਾਂ ਫਿਰ ਜੇਕਰ ਤੁਸੀਂ ਆਪਣੇ ਘਰ ਦਾ ਕੋਈ ਕੰਮ ਕਰਵਾਉਣਾ ਹੋਵੇ, ਕੋਈ ਉਸਾਰੀ ਕਰਵਾਉਣੀ ਹੋਵੇ, ਕੋਈ ਪਲੰਬਰ ਦਾ ਕੰਮ ਹੋਵੇ, ਕਿਸੇ ਲੱਕੜ ਦਾ ਕੰਮ ਤੁਸੀਂ ਆਪਣੇ ਘਰ ਦੇ ਵਿੱਚ ਕਰਵਾਉਣਾ ਹੋਵੇ ਜਾਂ ਫਿਰ ਕੁਝ ਹੋਰ ਹੋਵੇ, ਤਾਂ ਜ਼ਿਆਦਾਤਰ ਜੋ ਲੋਕ ਇਹ ਕੰਮ ਕਰਦੇ ਨੇ ਉਹ ਪ੍ਰਵਾਸੀ ਹੁੰਦੇ ਨੇ। ਤਾਂ ਜਿਸ ਤਰੀਕੇ ਦੇ ਨਾਲ ਇਹ ਪੰਜਾਬ ਦੇ ਵਿੱਚ ਇੱਕ ਰੋਸ ਦੀ ਲਹਿਰ ਪ੍ਰਵਾਸੀਆਂ ਦੇ ਪ੍ਰਤੀ ਵੇਖਣ ਨੂੰ ਮਿਲ ਰਹੀ ਹੈ, ਇਹਨਾਂ ਦੇ ਖਿਲਾਫ ਸਖਤੀ ਕੀਤੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਕਾਰੋਬਾਰੀ ਜ਼ਰੂਰ ਚਿੰਤਾ ਦੇ ਵਿੱਚ ਨੇ, ਉੱਥੇ ਹੀ ਇਸ ਸਭ ਤੇ ਸੂਬੇ ਦੇ ਮੁੱਖ ਮੰਤਰੀ ਨੇ ਵੀ ਚਿੰਤਾ ਦਾ ਪ੍ਰਗਟਾਵਾ ਕੀਤਾ ਹੈ। ਪੰਜਾਬ 'ਚ ਲਗਾਤਾਰ ਪ੍ਰਵਾਸੀਆਂ ਖਿਲਾਫ ਮੁਜ਼ਾਹਰੇ ਹੋ ਰਹੇ ਨੇ, ਪ੍ਰਦਰਸ਼ਨ ਹੋ ਰਹੇ ਨੇ। ਉਹਨਾਂ ਖਿਲਾਫ ਸਖਤੀ ਕੀਤੇ ਜਾਣ ਦੀਆਂ ਤੇ ਕੁਝ ਥਾਵਾਂ ਤੇ ਤਾਂ ਉਹਨਾਂ ਨੂੰ ਵਾਪਸ ਭੇਜੇ ਜਾਣ ਤੱਕ ਦੀਆਂ ਮੰਗਾਂ ਹੋ ਰਹੀਆਂ ਨੇ ਤੇ ਇਹਨਾਂ ਤਸਵੀਰਾਂ ਨੇ ਸਨਅਤਕਾਰਾਂ ਦੀਆਂ ਚਿੰਤਾਵਾਂ ਨੂੰ ਵਧਾ ਦਿੱਤਾ ਹੈ। ਨਾਲ ਹੀ ਉਹ ਲੋਕ ਵੀ ਚਿੰਤਤ ਨੇ ਜੋ ਖੇਤੀਬਾੜੀ ਨਾਲ ਜੁੜੇ ਵਪਾਰ ਕਰਦੇ ਨੇ। ਸਨਅਤੀ ਸ਼ਹਿਰ ਲੁਧਿਆਣਾ 'ਚ ਜਦੋਂ ਸਾਡੇ ਪੱਤਰਕਾਰ ਨੇ ਕਾਰੋਬਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਮੌਜੂਦਾ ਹਾਲਾਤਾਂ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ। ਉਹਨਾਂ ਆਖਿਆ ਕਿ ਪਹਿਲਾਂ ਹੀ ਲੇਬਰ ਦੀ ਕਮੀ ਹੈ, ਫੈਕਟਰੀਆਂ 'ਚ ਕੰਮ ਕਰਨ ਵਾਲਿਆਂ 'ਚ ਸੱਠ ਤੋਂ ਪੈਂਹਠ ਫੀਸਦ ਤੱਕ ਪ੍ਰਵਾਸੀ ਹੁੰਦੇ ਨੇ। ਜੇਕਰ ਪ੍ਰਵਾਸੀਆਂ ਨੂੰ ਪੰਜਾਬ 'ਚੋਂ ਕੱਢਿਆ ਗਿਆ ਤਾਂ ਫੈਕਟਰੀਆਂ ਤੇ ਇੰਡਸਟਰੀਜ਼ ਬੰਦ ਹੋ ਜਾਣਗੀਆਂ। ਨਾਲ ਹੀ ਇਸ ਦੇ ਨਾਲ ਕਿਸਾਨਾਂ ਤੇ ਵੀ ਵੱਡਾ ਅਸਰ ਪਵੇਗਾ।
ਇੰਡਸਟਰੀ ਦੇ ਵਿੱਚ ਨੱਬੇ ਪਰਸੈਂਟ ਜਿਹੜੀ ਲੇਬਰ ਹੈ ਪ੍ਰਵਾਸੀ ਹੈ, ਪੰਜਾਬੀ ਲੇਬਰ ਸਿਰਫ ਪੰਜ ਪਰਸੈਂਟ ਹੈ। ਅੱਜ ਪ੍ਰਵਾਸੀ ਲੇਬਰ ਇੱਥੋਂ ਚਲੀ ਜਾਂਦੀ ਹੈ, ਹੰਡਰਡ ਪਰਸੈਂਟ ਇੱਥੋਂ ਪੰਜਾਬ ਦੇ ਫੈਕਟਰੀਆਂ ਨੂੰ ਤਾਲੇ ਲੱਗਣੇ। ਫੈਕਟਰੀਆਂ ਕੀ, ਅੱਜ ਇੱਥੋਂ ਦੇ ਰੈਸਟੋਰੈਂਟ ਲਾ ਲਓ, ਜੋ ਮਰਜ਼ੀ ਸਰਵਿਸ ਸੈਂਟਰ ਲਾ ਲਓ, ਕਿਤੇ ਵੀ ਤੁਸੀਂ ਦੇਖੋਗੇ ਤਾਂ ਜਿਹੜੇ ਵਰਕਰ ਹੈ, ਈਵਨ ਘਰਾਂ ਦੇ ਵਿੱਚ ਵੀ ਜਿਹੜੀਆਂ ਅਸੀਂ ਮੇਡਸ ਰੱਖਦੇ ਹਾਂ, ਅੱਸੀ ਸੱਤਰ ਅੱਸੀ ਪਰਸੈਂਟ ਉਹ ਵੀ ਪ੍ਰਵਾਸੀ ਨੇ।
ਇਹ ਪੈਂਤੀ ਤੋਂ ਚਾਲੀ ਪਰਸੈਂਟ ਲੇਬਰ ਜਿਹੜੀ ਸਾਡੀ ਆਪਣੀ ਲੋਕਲ ਹੈਗੀ ਆ ਅਤੇ ਸੱਠ ਪਰਸੈਂਟ ਲੇਬਰ ਜਿਹੜੀ ਆ ਉਹ ਨਾਲ ਦੀ ਸਟੇਟਸ ਤੋਂ, ਚਾਹੇ ਉਹਦੇ 'ਚ ਹਿਮਾਚਲ ਲੈ ਲਈਏ, ਉਹਦੇ 'ਚ ਯੂਪੀ ਲੈ ਲਈਏ, ਰਾਜਸਥਾਨ ਲੈ ਲਈਏ, ਬਿਹਾਰ ਲੈ ਲਈਏ, ਉੱਥੋਂ ਲੇਬਰ ਵੀ ਆਉਂਦੀ ਹੈ ਸਾਰੀ ਇੱਥੇ ਕੰਮ ਕਰਨ ਵਾਸਤੇ। ਕਿ ਅੱਜ ਆਪਾਂ ਜੇ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਵੀ ਜਿੰਨੀ ਲੇਬਰ ਹੈਗੀ ਆ, ਜਿੰਨੇ ਇਹ ਆਪਣਾ ਝੋਨਾ ਬੀਜਦੇ ਆ ਜਾਂ ਕਣਕ ਕੱਟਦੇ ਆ ਜਾਂ ਕੁਛ ਕਰਦੇ ਆ, ਜਦੋਂ ਇਹਨਾਂ ਨੂੰ ਲੋੜ ਪੈਂਦੀ ਹੈ ਉਦੋਂ ਇਹ ਲੇਬਰ ਬਾਹਰਲੀ ਲੈਂਦੇ ਆ।
फरमान जारी किए हैं। चलो, लुधियाना शहर में तो अभी नहीं है वो चीज़ें, तो ये ठीक नहीं है। कहीं भी सारे बंदे कमाने खाने जाते हैं, लुधियाना के भी जाते हैं, बिहार, यूपी, बंगाल, हर जगह जाते हैं। वो चीज़ें सारे जगह फैलेगी, फिर ऐसे करेंगे तो हर जगह वो चीज़ विवाद फैलेगा।
ਉਧਰ ਜਿਸ ਤਰ੍ਹਾਂ ਪਿੰਡਾਂ ਦੀਆਂ ਪੰਚਾਇਤਾਂ ਪ੍ਰਵਾਸੀਆਂ ਦੇ ਖਿਲਾਫ ਹੁਣ ਮਤੇ ਪਾਉਣ ਲੱਗੀਆਂ ਨੇ, ਉਸ ਨੂੰ ਲੈ ਕੇ ਬੀਤੇ ਦਿਨੀ ਇੱਕ ਪ੍ਰੈਸ ਕਾਨਫਰੰਸ ਦੌਰਾਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਚਿੰਤਾ ਜ਼ਾਹਰ ਕੀਤੀ ਸੀ। ਉਹਨਾਂ ਦਾ ਬਿਆਨ ਨਿਕਲ ਕੇ ਸਾਹਮਣੇ ਆਇਆ ਸੀ। ਇੱਕ ਪ੍ਰੈਸ ਕਾਨਫਰੰਸ ਦੌਰਾਨ ਮੁੱਖ ਮੰਤਰੀ ਨੇ ਕਿਹਾ ਸੀ ਕਿ ਅਜਿਹਾ ਕਰਨ ਦੇ ਨਾਲ ਪੰਜਾਬ ਦੀ ਅਮਨ ਸ਼ਾਂਤੀ ਅਤੇ ਕਾਨੂੰਨ ਵਿਵਸਥਾ ਤੇ ਮਾੜਾ ਅਸਰ ਪੈ ਸਕਦਾ ਹੈ।
ਆਪਾਂ ਇਹ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਕੋਈ ਲਾਅ ਐਂਡ ਆਰਡਰ ਨੂੰ ਕੁਝ ਕੋਈ ਇੱਕ ਬੰਦਾ ਖਰਾਬ ਕਰ ਰਿਹਾ, ਉਹਨੂੰ ਸਖਤ ਸਜ਼ਾ ਸਜ਼ਾ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ ਚੋਂ ਹੀ ਕੋਈ ਆਪਣੇ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ। ਰਾਏਪੁਰ ਛੱਤੀਸਗੜ੍ਹ ਦੀ ਰਾਜਧਾਨੀ, ਕਲਕੱਤਾ, ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ। ਕੱਲ੍ਹ ਨੂੰ ਕਹਿ ਦੇਣਗੇ ਇੱਧਰ ਨੂੰ ਕੱਢਦੇ ਹਾਂ ਅਸੀਂ ਇਹਨਾਂ ਨੂੰ। ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਣੀ।
ਸੂਬੇ ਦੇ ਹਾਲਾਤਾਂ ਤੇ ਪੁਲਿਸ ਨੇ ਵੀ ਪੂਰੀ ਨਜ਼ਰ ਬਣਾਈ ਹੋਈ ਹੈ। ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾ ਰਿਹਾ ਹੈ ਕਿ ਪੰਜਾਬ 'ਚ ਬਣੇ ਮੌਜੂਦਾ ਹਾਲਾਤਾਂ ਦਾ ਫਾਇਦਾ ਚੁੱਕਦਿਆਂ ਕੋਈ ਸ਼ਰਾਰਤੀ ਅਨਸਰ ਕੋਈ ਵਾਰਦਾਤ ਨਾ ਕਰ ਦੇਵੇ, ਅਮਨ ਸ਼ਾਂਤੀ ਬਰਕਰਾਰ ਰਵੇ। ਪਠਾਨਕੋਟ 'ਚ ਤਾਂ ਪੁਲਿਸ ਦੇ ਵੱਲੋਂ ਬਾਕਾਇਦਾ ਇਸੇ ਨੂੰ ਧਿਆਨ 'ਚ ਰੱਖਦਿਆਂ ਫਲੈਗ ਮਾਰਚ ਵੀ ਕੱਢਿਆ ਗਿਆ ਹੈ।
ਲਾਅ ਐਂਡ ਆਰਡਰ the situation ਕਿਸੇ ਵੀ ਹਾਲਤ 'ਚ ਜਿਹੜਾ ਆਪਣੀ ਡਿਸਟ੍ਰਿਕਟ 'ਚ ਖਰਾਬ ਨਹੀਂ ਹੋਣ ਦਿੱਤੀ ਜਾਊਗੀ। ਕਿਸੇ ਵੀ ਅਗਰ ਬੰਦੇ ਨੂੰ ਕਿਸੇ ਦੇ ਅਗੇਂਸਟ ਕੋਈ ਗ੍ਰੀਵੇਂਸ ਆ, ਉਹ ਪੁਲਿਸ ਨੂੰ ਅਪਰੋਚ ਕਰੇ। ਆਪਣੇ ਹੱਥ 'ਚ ਕੋਈ ਕਾਨੂੰਨ ਲਊਗਾ ਜਾਂ ਲੜਾਈ ਝਗੜਾ ਕਰੂਗਾ ਕਿਸੇ ਨਾਲ ਵੀ, ਚਾਹੇ ਲੋਕਲ ਬੰਦਾ ਚਾਹੇ ਬਾਹਰ ਦਾ ਬੰਦਾ, ਪੁਲਿਸ ਉਹਦੇ ਖਿਲਾਫ ਤੁਰੰਤ ਤੇ ਸਖਤ ਕਾਰਵਾਈ ਕਰੂਗੀ। ਬੇਸਿਕਲੀ ਇਹ ਜਿਹੜਾ ਫੁੱਟ ਮਾਰਚ ਹੈ, ਨਾ ਹੀ ਕੇਵਲ ਸ਼ਹਿਰ ਦੇ ਏਰੀਆ 'ਚ ਬਲਕਿ ਬਾਕੀ ਏਰੀਆ 'ਚ ਵੀ ਪੂਰੇ ਜ਼ਿਲ੍ਹੇ 'ਚ ਕਰਾਇਆ ਜਾ ਰਿਹਾ ਤੇ ਪੁਲਿਸ ਦੀ ਪ੍ਰੈਜ਼ੈਂਸ ਆਪਾਂ ਜਿਹੜੀ ਹੈ ਉਹ ਵਧਾ ਰਹੇ ਹਾਂ।
ਜੀ ਹਾਂ, ਇਹ ਮਾਮਲਾ ਸ਼ਾਂਤ ਹੋਣ ਦੀ ਥਾਂ ਲਗਾਤਾਰ ਭਖਦਾ ਜਾ ਰਿਹਾ ਹੈ। ਇੱਕ ਪਾਸੇ ਮੰਗ ਕੀਤੀ ਜਾ ਰਹੀ ਹੈ ਕਿ ਮੁਲਜ਼ਮ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ, ਫਾਂਸੀ ਹੋਵੇ, ਦੂਜੇ ਪਾਸੇ ਪ੍ਰਵਾਸੀਆਂ ਦੇ ਖਿਲਾਫ ਸਖਤੀ ਹੋਵੇ, ਇਹ ਮੰਗ ਵੀ ਲਗਾਤਾਰ ਹੋ ਰਹੀ ਹੈ। ਪਰ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਪੰਜਾਬ ਵੱਡੇ ਪੱਧਰ ਤੇ ਪ੍ਰਵਾਸੀਆਂ ਤੇ ਨਿਰਭਰ ਹੈ। ਅਜਿਹੇ 'ਚ ਹੁਣ ਅੱਗੇ ਇਸ ਰੋਸ ਦੀ ਲਹਿਰ 'ਚ ਕੀ ਬਣਦਾ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ। ਤਾਂ ਜੀ ਹਾਂ, ਜਿਸ ਤਰੀਕੇ ਦੇ ਨਾਲ ਪੰਚਾਇਤਾਂ ਮਤੇ ਪਾ ਰਹੀਆਂ ਨੇ, ਜਥੇਬੰਦੀਆਂ ਰੋਸ ਮੁਜ਼ਾਹਰੇ ਕਰ ਰਹੀਆਂ ਨੇ, ਜੋ ਮੰਗਾਂ ਰੱਖੀਆਂ ਜਾ ਰਹੀਆਂ ਨੇ ਕਿ ਪ੍ਰਵਾਸੀਆਂ ਤੇ ਸਖਤੀ ਕੀਤੀ ਜਾਏ, ਉਸ ਨੂੰ ਲੈ ਕੇ ਆਖਿਰ ਕਾਨੂੰਨ ਕੀ ਕਹਿੰਦਾ ਹੈ ਕਿ ਇਹ ਜੋ ਮਤੇ ਪਾਏ ਜਾ ਰਹੇ ਨੇ ਇਹ ਕਾਨੂੰਨਨ ਸਹੀ ਨੇ, ਜੋ ਮੰਗਾਂ ਕੀਤੀਆਂ ਜਾ ਰਹੀਆਂ ਨੇ ਕਿ ਉਹ ਵਾਜਿਬ ਵੀ ਨੇ, ਕਾਨੂੰਨੀ ਤੌਰ ਤੇ ਠੀਕ ਨੇ ਜਾਂ ਫਿਰ ਨਹੀਂ, ਕਾਨੂੰਨੀ ਮਾਹਿਰ ਇਸ ਨੂੰ ਲੈ ਕੇ ਕੀ ਕਹਿੰਦੇ ਨੇ, ਲਓ ਆਪਾਂ ਉਹ ਵੀ ਸੁਣ ਲੈਂਦੇ ਹਾਂ।
ਨਹੀਂ, ਇਹ ਸਾਰਾ ਸੰਵਿਧਾਨ ਦੇ ਆਰਟੀਕਲ ਆਪਣਾ ਉੱਨੀ ਹੈ, ਉਹਦੇ ਹਿਸਾਬ ਨਾਲ ਤਾਂ ਤੁਸੀਂ ਕਿਸੇ ਨੂੰ ਇਸ ਤਰ੍ਹਾਂ ਦੇ ਕੋਈ ਬਾਰ ਨਹੀਂ ਕਰ ਸਕਦੇ। ਕਿਤੇ ਰਹਿਣ ਦਾ ਜਾਂ ਉੱਥੇ ਪ੍ਰੋਫੈਸ਼ਨ ਦਾ ਕਰਨਾ ਜਾਂ ਬਿਜ਼ਨਸ ਕਰਨਾ, ਤੁਸੀਂ ਉਹਨੂੰ ਬਾਰ ਨਹੀਂ ਕਰ ਸਕਦੇ, ਇਹ ਇਲੀਗਲ ਹੋ ਜਾਏਗਾ। ਇਹਦੇ ਜਿਹੜੇ ਰੈਗੂਲੇਸ਼ਨਸ ਹੋ ਸਕਦੀਆਂ, ਰੈਗੂਲੇਟ ਕਰ ਸਕਦੇ ਆ, ਵੈਰੀਫਿਕੇਸ਼ਨ ਲਈ ਕਹਿ ਸਕਦੇ ਹੋ। ਉਹ ਆਲਰੇਡੀ ਆਪਣੇ ਸਾਰੇ ਪੰਜਾਬ 'ਚ ਜਾਂ ਆਪਾਂ ਵੀ ਕਿਤੇ ਵੀ ਰਹਿੰਦੇ ਆ, ਜਿੱਥੇ ਆਪਾਂ ਕੋਈ ਆਪਾਂ ਇੰਪਲਾਈ ਵੀ ਕਰਦੇ ਹਾਂ, ਉਹਨੇ ਸਾਰਿਆਂ ਦੀ ਵੈਰੀਫਿਕੇਸ਼ਨ ਹੁੰਦੀ ਹੈ। ਜੇ ਕਿਸੇ ਨੇ ਪ੍ਰਵਾਸੀ ਜਾਂ ਕਿਤੇ ਰਹਿ ਵੀ ਰਿਹਾ ਤੇ they can get it verified. Verify ਕਰ ਲਓ, ਉਹਨਾਂ ਦੇ ਐਂਟੀਸੀਡੈਂਟਸ ਵੈਰੀਫਾਈ ਕਰ ਲਓ, ਆਧਾਰ ਕਾਰਡ ਵੈਰੀਫਾਈ ਕਰ ਲਓ, ਲੇਕਿਨ ਤੁਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਬਾਹਰ ਨਹੀਂ ਕਰ ਸਕਦੇ, ਉਹ ਸਾਰਾ ਕੁਝ ਇਲੀਗਲ ਹੋ ਜਾਏਗਾ। ਤੇ ਕੱਲ੍ਹ ਨੂੰ ਆਪਾਂ ਅੱਜ ਇਹ ਗੱਲ ਕਰਾਂਗੇ, ਕੱਲ੍ਹ ਨੂੰ ਦੂਸਰੀਆਂ ਸਟੇਟਸ ਕਰਨ ਲੱਗ ਜਾਣਗੀਆਂ, ਇਹਦੇ ਨਾਲ ਤਾਂ ਬਹੁਤ ਜ਼ਿਆਦਾ ਦਿੱਕਤ ਹੋ ਜਾਏਗੀ। ਬੈਟਰ ਹੈ ਵੀ ਇਸ ਇਸ਼ੂ ਨੂੰ ਉਠਾਇਆ ਨਾ ਜਾਵੇ।
ਤਾਂ ਜੀ ਹਾਂ, ਇੱਕ ਪ੍ਰਵਾਸੀ ਨੇ ਇੱਕ ਵੱਡਾ ਗੁਨਾਹ ਕੀਤਾ, ਇੱਕ ਮਾਸੂਮ ਨੂੰ ਬੇਹੱਦ ਦਰਦਨਾਕ ਮੌਤ ਦਿੱਤੀ, ਜਿਸ ਤੋਂ ਬਾਅਦ ਪੂਰਾ ਸੂਬਾ ਹੀ ਮੰਨੋ ਇੱਕ ਤਰੀਕੇ ਦੇ ਨਾਲ ਦਹਿਲ ਗਿਆ, ਲੋਕਾਂ ਦੇ ਦਿਲ ਚੀਰੇ ਗਏ, ਲੋਕ ਸੜਕਾਂ ਤੇ ਉਤਰੇ। ਨਾ ਸਿਰਫ ਇਸ ਮਾਸੂਮ ਦੇ ਲਈ ਇਨਸਾਫ ਦੀ ਮੰਗ ਕੀਤੀ ਗਈ, ਮੁਲਜ਼ਮ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੇ ਜਾਣ ਦੀ ਮੰਗ ਕੀਤੀ ਗਈ, ਬਲਕਿ ਨਾਲ ਹੀ ਪ੍ਰਵਾਸੀਆਂ ਤੇ ਵੀ ਐਕਸ਼ਨ ਲਏ ਜਾਣ ਦੀ ਮੰਗ ਉੱਠਣ ਲੱਗੀ, ਉਹਨਾਂ ਤੇ ਸਖਤੀ ਕੀਤੇ ਜਾਣ ਦੀਆਂ ਗੱਲਾਂ ਹੋਣ ਲੱਗੀਆਂ। ਕੁਝ ਲੋਕਾਂ ਨੇ ਤਾਂ ਇੱਥੋਂ ਤੱਕ ਮੰਗ ਕਰ ਦਿੱਤੀ ਕਿ ਹੁਣ ਪ੍ਰਵਾਸੀਆਂ ਨੂੰ ਪੰਜਾਬ ਚੋਂ ਵਾਪਸ ਭੇਜ ਦੇਣਾ ਚਾਹੀਦਾ ਹੈ। ਇਹ ਰੋਸ ਦੀ ਜੋ ਲਹਿਰ ਇੱਕ ਪੈਦਾ ਹੋਈ ਹੈ, ਇਹ ਲਗਾਤਾਰ ਵੱਧਦੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਵੀ ਇਸ ਨੂੰ ਲੈ ਕੇ ਚਿੰਤਾ ਦੇ ਵਿੱਚ ਹੈ। ਲਗਾਤਾਰ ਹਾਲਾਤਾਂ ਤੇ ਨਜ਼ਰ ਪੁਲਿਸ ਨੇ ਬਣਾਈ ਹੋਈ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆਖਿਰ ਕੀ ਕੁਝ ਵੇਖਣ ਨੂੰ ਮਿਲਦਾ ਹੈ, ਪੰਜਾਬ ਦੇ ਹਾਲਾਤ ਕੀ ਕਰਵਟ ਲੈਂਦੇ ਨੇ, ਕੀ ਇਹ ਰੋਸ ਦੀ ਲਹਿਰ ਸ਼ਾਂਤ ਹੁੰਦੀ ਹੈ ਜਾਂ ਇਹ ਮਾਮਲਾ ਹੋਰ ਜ਼ਿਆਦਾ ਭਖ ਜਾਂਦਾ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ। ਖੈਰ, ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ। ਫਿਲਹਾਲ ਮੈਨੂੰ ਯਾਨੀ ਲਵਪ੍ਰੀਤ ਬੰਗੜ ਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।